ਤੇ ਪਰ ਇਹ ਵੀਰ ਕਹਿੰਦਾ ਵੀ ਮੇਰਾ ਜਿੱਤਣਾ ਚਾਹੀਦਾ। ਤੇ ਵੇਖੋ ਦਰਸ਼ਕ, ਦਰਸ਼ਕ ਮਾਰਦੇ ਚੀਕਾਂ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਆਂ BFA ਪਸ਼ੂ ਮੇਲਾ ਧਨੌਲਾ, ਜ਼ਿਲ੍ਹਾ ਬਰਨਾਲਾ। ਧਨੌਲੇ ਸ਼ਹਿਰ ਦੀ ਜਿਹੜੀ ਪਸ਼ੂ ਮੰਡੀ ਆ, ਉਹਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਜਿਹੜੀ ਰਿੰਗ ਦੇ ਵਿੱਚ ਆਪਾਂ ਖੜੇ ਆ, ਇਹ ਮੋਹਰਾ ਅਡਲਟ ਬੁੱਲ, ਉਹਨਾਂ ਦਾ ਮੁਕਾਬਲਾ ਹੋਣ ਜਾ ਰਿਹਾ ਵਾ। ਬੜੇ ਸੋਹਣੇ ਸੋਹਣੇ ਝੋਟੇ ਵੀਰ ਲੈ ਕੇ ਆਏ ਆ, ਸਾਂਭ ਸੰਭਾਲ ਬੜੀ ਸੋਹਣੀ ਕੀਤੀ ਹੋਈ ਆ। ਤੁਹਾਨੂੰ ਸਾਰਾ ਮੁਕਾਬਲਾ ਦਿਖਾਵਾਂਗੇ, ਨਾਲ ਦੀ ਨਾਲ ਵੀ ਫਸਟ ਸੈਕੰਡ ਕਿਹੜੇ ਝੋਟੇ ਆਉਂਦੇ ਉਹ ਵੀ ਦਿਖਾਵਾਂਗੇ। ਆਜੋ ਦੇਖੀਏ। ਬਹੁਤ ਸੋਹਣੇ ਸੋਹਣੇ ਸਾਹਨ ਤਿਆਰ ਕਰਕੇ ਲਿਆਂਦੇ ਆ ਵੀਰਾਂ ਨੇ, ਸਾਂਭ ਸੰਭਾਲ ਵੀ ਬੜੀ ਚੰਗੀ ਕੀਤੀ ਵੀ ਆ, ਦੇਖ ਕੇ ਭੁੱਖ ਲਹਿੰਦੀ ਆ। ਦਰਸ਼ਕ ਵੀਰ ਵੀ ਟਿਕ ਟਿਕੀ ਲਾਏ ਖੜੇ ਆ। ਹੁਣ ਇਹਨਾਂ ਦਾ ਤੋਰਾ ਚੈੱਕ ਕਰ ਰਹੇ ਆ ਜੱਜ ਸਾਹਿਬਾਨ, ਵਾਰੀ ਵਾਰੀ ਸਾਰੇ ਝੋਟਿਆਂ ਨੂੰ ਤੋਰਨ ਵਾਸਤੇ ਕਹਿ ਰਹੇ ਆ। ਤੋਰਾ ਵੀ ਪਹਿਲਵਾਨਾਂ ਵਾਲਾ ਯੋਧਿਆਂ ਦਾ, ਕਿਉਂਕਿ ਸਾਂਭੇ ਬੜੇ ਚੰਗੇ ਆ। ਹੁਣ ਤੇਲ ਤੂਲ ਨਾਲ ਐ ਪਿੰਡੇ ਲਿਸ਼ਕਾ ਕੇ ਲੈ ਕੇ ਆਏ ਆ ਸਾਰੇ ਵੀਰ। ਤੋਰਾ ਚੈੱਕ ਹੋ ਰਿਹਾ, ਜੱਜ ਸਾਹਿਬਾਨ ਖੜੇ ਆ ਤੇ ਤੋਰਾ ਚੈੱਕ ਕਰ ਰਹੇ ਆ। ਕੱਲੀ ਕੱਲੀ ਬਰੀਕੀ ਦੇਖੀ ਜਾਂਦੀ ਆ ਝੋਟੇ ਦੀ, ਕੋਈ ਐਵੇਂ ਨਹੀਂ ਮੁਕਾਬਲੇ ਦੇ ਵਿੱਚੋਂ ਫਸਟ ਸੈਕੰਡ ਥਰਡ ਕੱਢਿਆ ਜਾਂਦਾ ਜਾਂ ਕੋਈ ਕਿਸੇ ਨੰਬਰ ਤੇ ਆਉਂਦਾ। ਕੱਲੀ ਕੱਲੀ ਬਰੀਕੀ ਜਿਹੜੀ ਆ ਉਹ ਹਰੇਕ ਬੁੱਲ ਦੀ ਚੈੱਕ ਕੀਤੀ ਜਾਂਦੀ ਆ, ਤਾਂ ਹੀ ਕਿਸੇ ਫੈਸਲੇ ਤੱਕ ਜੱਜ ਸਾਹਿਬਾਨ ਪਹੁੰਚਦੇ ਆ। ਤੇ ਬਾਕੀ ਮਿਹਨਤ ਵੀ ਬਹੁਤ ਜ਼ਿਆਦਾ, ਕਿਸੇ ਚੰਗੇ ਜਾਨਵਰ ਨੂੰ ਸਾਂਭ ਕੇ ਤੇ ਕਿਸੇ ਮੁਕਾਬਲੇ ਤੱਕ ਲੈ ਕੇ ਆਉਣਾ ਹੀ ਬਹੁਤ ਵੱਡੀ ਪ੍ਰਾਪਤੀ ਆ। ਤੇ ਜਿਹੜਾ ਇੱਥੋਂ ਜਿੱਤ ਕੇ ਜਾਂਦਾ ਉਹ ਤਾਂ ਫਿਰ ਆਪਾਂ ਨੂੰ ਪਤਾ ਹੀ ਆ ਵੀ ਮਾਲਕ ਦੀ ਕਿਰਪਾ ਨਾਲ ਕਿੱਡੀ ਵੱਡੀ ਪ੍ਰਾਪਤੀ ਆ। ਪਹਿਲੀ ਗੱਲ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਲੀੜੇ ਲਾਹ ਕੇ ਮੈਦਾਨ 'ਚ ਉਤਰਨਾ ਹੀ ਬਹੁਤ ਵੱਡੀ ਪ੍ਰਾਪਤੀ ਆ, ਕਿਉਂਕਿ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਵੀ ਕੱਪੜੇ ਲਾਹ ਕੇ ਕੋਈ ਗਰਾਊਂਡ ਦੇ ਵਿੱਚ ਆ ਸਕੇ। ਇਹਦੇ ਵਾਸਤੇ ਵੀ ਬਹੁਤ ਵੱਡਾ ਹੌਸਲਾ ਚਾਹੀਦਾ ਵਾ। ਜਿਹੜੇ ਕਿਸੇ ਨੰਬਰ ਫਸਟ ਸੈਕੰਡ ਥਰਡ ਜਾਂ ਕੋਈ ਚੰਗੇ ਨੰਬਰ ਤੇ ਆਉਂਦੇ ਆ, ਉਹ ਤਾਂ ਆਉਂਦੇ ਹੀ ਆ। ਜਿਹੜੇ ਮਗਰਲੇ ਨੰਬਰਾਂ ਤੇ ਰਹਿ ਜਾਂਦੇ ਆ, ਉਹ ਵੀ ਆਪਣਾ ਮੰਨ ਲਓ ਇਸ ਗੱਲੋਂ ਦਿਲ ਨਾ ਤੋੜਨ ਜਾਂ ਆਪਣੀ ਢੇਰੀ ਢਾਹ ਕੇ ਬੈਠਣ ਵਾਲਾ ਕੰਮ ਨਾ ਕਰਨ ਵੀ ਅਸੀਂ ਹਾਰ ਗਏ, ਕਿਉਂਕਿ ਹਾਰ ਹਾਰ ਕੇ ਹੀ ਬੰਦਾ ਕਿਸੇ ਦਿਨ ਜਿੱਤਦਾ ਵਾ। ਬਾਬੇ ਦੀ ਲੁੱਕ ਦੇਖ ਕੇ ਕਹੂ ਅਗਲਾ ਵੀ ਦੇਸੀ ਜਿਹਾ ਬੰਦਾ ਤੇ ਪਰ ਬਰੂਦ ਹੀ ਲਈ ਫਿਰਦਾ। ਵੇਖ ਲਓ, ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਨਿਗਾਹ ਹੈਗੀ ਆ ਇਸ ਝੋਟੇ ਤੇ ਆ। ਕੱਦ ਕਾਠ ਪੱਖੋਂ, ਵੇਲ ਪੱਖੋਂ, ਚੁਗਾਠਾ, ਬਾਡੀ ਸਟਰਕਚਰ ਸਾਰਾ ਹੀ ਬੜਾ ਵਧੀਆ ਵਾ, ਬੜੇ ਹੀ ਢੰਗ ਤਰੀਕੇ ਦਾ। ਤੇ ਆਮ ਝੋਟਿਆਂ ਨਾਲੋਂ ਉੱਚਾ ਵੀ ਆ, ਸੋਹਣਾ ਵੀ ਆ। ਤੇ ਅਜੇ ਉਮਰ 'ਚ ਥੋੜਾ ਜਿਹਾ ਹਿਸਾਬ ਨਾਲ ਲੱਗਦਾ ਤੇ ਬੜਾ ਹੀ ਸੋਹਣਾ ਝੋਟਾ ਵਾ।
ਵੇਖਣ ਨੂੰ ਦੇਸੀ ਆ ਪਰ ਕੱਬੇ ਸੁਭਾਵਾਂ ਦੇ। ਬਹੁਤ ਜ਼ਿਆਦਾ ਸੋਹਣਾ ਬਾਈ ਦਾ ਝੋਟਾ। ਬਾਹਲੇ ਦਰਸ਼ਕਾਂ ਦੀ ਇਹਦੇ ਤੇ ਹੀ ਅੱਖ ਆ, ਕਹਿੰਦੇ ਵੀ ਇਹਦੀ ਪੋਜੀਸ਼ਨ ਪੱਕੀ ਆ, ਕੋਈ ਵੀ ਆ ਜੇ। ਕੱਦ 'ਚ ਵੀ ਤਕਰੀਬਨ ਸਾਰੇ 21-22 ਸਾਹਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਉੱਚਾ ਵਾ।
ਦੇਖ ਕੇ ਭੁੱਖ ਲਹਿੰਦੀ ਜਾਨਵਰਾਂ ਨੂੰ। ਸਾਂਭ ਸੰਭਾਈ ਕਰਨੀ ਤਾਂ ਬਹੁਤ ਔਖੀ ਆ, ਕਿਉਂਕਿ ਮਨ ਮਾਰ ਕੇ ਇਹ ਚੀਜ਼ਾਂ ਹੁੰਦੀਆਂ ਤੇ ਪਰ ਵੇਖਣ ਵਾਲਾ ਫਿਰ ਜਦੋਂ ਸਲਾਹੁੰਦਾ ਫਿਰ ਰੂਹ ਖੁਸ਼ ਹੁੰਦੀ ਆ ਵੀ ਸਾਂਭਣ ਦਾ ਮੁੱਲ ਮੁੜ ਗਿਆ।
ਬਾਈ ਮੇਰਾ ਰੇਸ਼ਮ।
ਸਿਰੇ ਤੋਂ ਸਿਰੇ ਦੇ ਸਾਹਨ ਆਏ ਵੇ ਆ, ਇੱਕ ਤੋਂ ਇੱਕ ਉੱਤੋਂ ਦੀ ਆ।
ਰੇਸ਼ਮ ਬਾਈ, ਠੀਕ ਹੈ।
ਤੇ ਸਾਰੇ ਦਰਸ਼ਕਾਂ ਦਾ ਇਕੱਠ ਤੁਸੀਂ ਦੇਖ ਹੀ ਸਕਦੇ ਆ ਨਾਲ ਵੀ ਐਂ ਟਿਕ ਟਿਕੀ ਲੱਗੀ ਹੋਈ ਆ ਵੀ ਕਿਹੜਾ ਬੁੱਲ ਜਿਹੜਾ ਉਹ ਫਸਟ ਆਊ।
ਬਾਈ ਜੀ, ਜਿਹੜੇ ਜਿਹੜੇ ਨੰਬਰ ਆਪਾਂ ਬੋਲਾਂਗੇ, ਉੱਧਰ ਸਾਈਡ ਤੇ ਲੈ ਜਿਓ ਆਪੋ ਆਪਣੀ ਕੱਟੀਆਂ, ਠੀਕ ਹੈ ਜੀ। 1501 ਇੱਧਰ ਲਈ ਚਲੋ ਜੀ ਸਾਈਡ ਤੇ। 1700, 335, 1771,
ਜੱਜ ਸਾਹਿਬਾਨ ਵੀ ਆਪਦੀ ਜਿਹੜੀ ਉਹ ਘੋਖ ਪੜਤਾਲ ਕਰ ਰਹੇ ਆ। ਕੱਲੇ ਕੱਲੇ ਬੁੱਲ ਨੂੰ ਚੈੱਕ ਕੀਤਾ ਜਾ ਰਿਹਾ, ਤੋਰਾ ਚੈੱਕ ਹੋ ਰਿਹਾ, ਕੱਦ ਕਾਠ, ਉਹਨਾਂ ਦੀ ਕੁਆਲਿਟੀ, ਬਾਡੀ ਸਟਰਕਚਰ, ਤੋਰਾ, ਸਾਰਾ ਕੁਝ ਜੱਜ ਸਾਹਿਬਾਨ ਬਰੀਕੀਆਂ ਚੈੱਕ ਕਰਕੇ ਹੀ ਕੋਈ ਫੈਸਲਾ ਲੈਣਗੇ, ਕਿਉਂਕਿ ਮੁਕਾਬਲੇ ਦੇ ਵਿੱਚ 21 22 ਜਿਹੜੇ ਝੋਟੇ ਆਏ ਵੇ ਆ ਤੇ ਪਰ ਟਾਈਮ ਤਕਰੀਬਨ ਮੈਂ ਕਹਿੰਦਾ ਵੀ ਜਿਹੜਾ ਮੁਕਾਬਲਾ ਫਾਈਨਲ ਹੁੰਦੇ ਨੂੰ ਇਹਨਾਂ ਦਾ ਇਕੱਲਾ ਮੁਕਾਬਲਾ ਜਿਹੜਾ ਉਹ ਘੰਟੇ ਦੇ ਕਰੀਬ ਹੋ ਜਾਣਾ ਵਾ ਜਦੋਂ ਨੂੰ ਫਾਈਨਲ ਹੋਣਾ।
1555, 1563, 1504, 1504, 1549, 1525 ਤੇ 1542।
ਤੇ ਵੀਡੀਓ ਤੁਹਾਨੂੰ ਸਾਰੀ ਨਹੀਂ ਦਿਖਾ ਸਕਦੇ ਕਿਉਂਕਿ ਵੱਡੀ ਬਹੁਤ ਹੋ ਜਾਣੀ ਆ, ਤੇ ਪਰ ਇੱਕ ਘੰਟਾ ਤਾਂ ਆਰਾਮ ਨਾਲ ਇਹਨਾਂ ਦੀ ਜਿਹੜੀ ਚੋਣ ਹੁੰਦੀ ਨੂੰ ਲੱਗ ਰਿਹਾ ਵਾ, ਲੱਗ ਹੀ ਜਾਊਗਾ ਉਦੋਂ ਤੱਕ ਜਦੋਂ ਤੱਕ ਇਹ ਵੀਡੀਓ ਜਿਹੜੀ ਆਪਾਂ ਉਹ 5 7 10 ਮਿੰਟ ਦੀ ਬਣਾਵਾਂਗੇ। ਪਰ ਜਿਹੜਾ ਟਾਈਮ ਮੁਕਾਬਲੇ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤਕਰੀਬਨ 1 ਘੰਟਾ ਆਰਾਮ ਨਾਲ ਲੱਗ ਜਾਣਾ। ਤੇ ਉੱਤੇ ਤੋਂ ਉੱਤੇ ਜਿਹੜੇ ਹੈਗੇ ਆ ਉਹ ਝੋਟੇ ਪਹੁੰਚੇ ਹੋਏ ਆ, ਸਿਲੈਕਟਡ ਜੇ ਉਹਨਾਂ ਨੇ ਇੱਕ ਪਾਸੇ ਕਰੀ ਜਾ ਰਹੇ ਆ ਤੇ ਸਾਰੇ ਆਪੋ ਆਪਣਾ ਅੰਦਾਜ਼ਾ ਵੀ ਲਾ ਰਹੇ ਆ, ਪਰ ਵੇਖਦੇ ਆ ਕਿਹਦਾ ਅੰਦਾਜ਼ਾ ਜਿਹੜਾ ਉਹ ਸਹੀ ਸਾਬਤ ਹੁੰਦਾ।
ਮੋਹਰਾ ਕੱਟੀਆਂ ਜਿਨ੍ਹਾਂ ਦਾ ਨੰਬਰ ਨਹੀਂ ਬੋਲਿਆ ਗਿਆ, ਉਹ ਆਪਦੀਆਂ ਕੱਟੀਆਂ ਵੀ ਲਿਜਾ ਸਕਦੇ ਆ।
ਉਹਨਾਂ ਨੇ ਜਿਹੜੇ ਵਿੱਚੋਂ ਤਿੰਨ ਚਾਰ ਉਹ ਸਿਲੈਕਟ ਕਰਕੇ ਇੱਕ ਪਾਸੇ ਕਰ ਲਏ ਆ, ਬਾਕੀ ਦੂਜਿਆਂ ਦੇ ਵਿੱਚੋਂ ਵੀ ਜੱਜ ਸਾਹਿਬਾਨ ਇੱਧਰ ਕੱਢ ਰਹੇ ਆ, ਕਿਉਂਕਿ ਕੱਲੀ ਕੱਲੀ ਬਰੀਕੀ ਦੇ ਹਿਸਾਬ ਨਾਲ ਹੀ ਜਿਹੜਾ ਉਹ ਕਿਸੇ ਬੁੱਲ ਦੀ ਚੋਣ ਜੱਜਾਂ ਵੱਲੋਂ ਕੀਤੀ ਜਾਂਦੀ ਆ। ਕੋਈ ਨਿੱਕੀ ਨਿੱਕੀ ਕਿਸੇ 'ਚ ਕੋਈ ਕਮੀ ਆ, ਸ਼ਾਇਦ ਆਪਾਂ ਨੂੰ ਆਮ ਵੇਖਣ ਵਾਲਿਆਂ ਨੂੰ ਪਤਾ ਨਹੀਂ ਲੱਗਦਾ, ਤੇ ਜੱਜਾਂ ਨੇ ਬਰੀਕੀ ਦੇ ਵਿੱਚ ਦੇਖ ਕੇ ਤੇ ਉਹ ਫੈਸਲਾ ਲੈ ਲੈਣਾ ਵਾ। ਤੇ ਪਰ ਫੈਸਲਾ ਲੈਣਾ ਔਖਾ ਹੋ ਜਾਂਦਾ ਵਾ ਇੰਨਿਆਂ ਦੇ ਵਿੱਚੋਂ, ਕਿਉਂਕਿ ਉੱਤੇ ਤੋਂ ਉੱਤੇ ਹੀ ਆ, ਕੋਈ ਘੱਟ ਕੋਈ ਵੀ ਨਹੀਂਗਾ।
ਤੇ ਬਹੁਤ ਹੀ ਧਿਆਨ ਦੇ ਨਾਲ ਜੱਜ ਸਾਹਿਬਾਨ ਬਾਰ-ਬਾਰ ਝੋਟਿਆਂ ਨੂੰ ਤੋਰ ਰਹੇ ਆ, ਬਾਰ-ਬਾਰ ਉਹਨਾਂ ਦੀਆਂ ਬਰੀਕੀਆਂ ਚੈੱਕ ਕਰ ਰਹੇ ਆ। ਆਪਾਂ ਜਿਵੇਂ ਕਹੀ ਜਾਂਦੇ ਵੀ ਘੰਟਾ ਸਵਾ ਘੰਟੇ ਦੀ ਤਕਰੀਬਨ ਇਹ ਰਿੰਗ ਦੇ ਵਿੱਚ ਮੁਕਾਬਲਾ ਜਿਹੜਾ ਚੱਲ ਰਿਹਾ, ਘੰਟਾ ਸਵਾ ਘੰਟਾ ਅੰਦਾਜ਼ਾ ਲੱਗ ਜਾਣਾ। ਤੇ ਘੰਟਾ ਸਵਾ ਘੰਟਾ ਲੱਗਣ ਦਾ ਇਹੀ ਕਾਰਨ ਆ ਵੀ ਜਿਹੜਾ ਬਾਰ-ਬਾਰ ਉਹਨਾਂ ਨੂੰ ਤੋਰਿਆ ਜਾ ਰਿਹਾ, ਬਾਰ-ਬਾਰ ਉਹਨਾਂ ਦੀਆਂ ਬਰੀਕੀਆਂ ਦੇਖੀਆਂ ਜਾ ਰਹੀਆਂ ਤੇ ਉਹਨਾਂ ਨੂੰ ਨੋਟ ਕੀਤਾ ਜਾ ਰਿਹਾ। ਜੱਜ ਸਾਹਿਬਾਨਾਂ ਦੀ ਪਾਰਦਰਸ਼ੀ ਨਿਗਾਹ ਚੈੱਕ ਕਰ ਰਹੀ ਆ ਵੀ ਕਿਹੜਾ ਝੋਟਾ ਕਿਸੇ ਨੰਬਰ ਤੇ ਆਉਣ ਵਾਲਾ, ਬਰੀਕੀਆਂ ਦੇਖ ਰਹੇ ਆ ਜੱਜ ਸਾਹਿਬਾਨ। ਤੇ ਇੱਕ ਵੀਰ ਨੇ ਹਰਿਆਣੇ ਦਾ ਲੱਗਦਾ, ਇਹਨੇ ਥੋੜ੍ਹਾ ਜਿਹਾ ਵਿੱਚ ਰੌਲਾ ਗੋਲਾ ਜਿਹਾ ਕਰ ਲਿਆ। ਇਹਨੂੰ ਐਂ ਲੱਗਦਾ ਵੀ ਖਨੀ ਵੀ ਮੇਰੇ ਵਾਲਾ ਹੀ ਜਿੱਤਣਾ ਚਾਹੀਦਾ। ਪਰ ਜੱਜ ਸਾਹਿਬਾਨ ਆ ਜਿਹੜੇ, ਉਹ ਵੀ ਜੱਜ ਐਵੇਂ ਥੋੜ੍ਹਾ ਬਣੇ ਆ। ਕਿੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਜੱਜ ਬਣ ਕੇ ਤੇ ਐਡੇ ਮੁਕਾਬਲੇ ਦੇ ਵਿੱਚੋਂ ਕੋਈ ਪਹਿਲੇ, ਦੂਜੇ, ਤੀਜੇ ਨੰਬਰ ਤੇ ਜਾਨਵਰ ਕੱਢਣੇ ਸੌਖੀ ਗੱਲ ਨਹੀਂ, ਕਿਉਂਕਿ 21-22 ਜਾਨਵਰ ਆਏ ਸੀ ਸਾਰੇ ਚੰਗੇ ਤੋਂ ਚੰਗੇ, ਤੇ ਕਿਹੜੇ ਨੂੰ ਪਹਿਲੇ, ਦੂਜੇ, ਤੀਜੇ ਨੰਬਰ ਤੇ ਕੱਢਣਗੇ, ਇਹ ਬਹੁਤ ਔਖਾ ਹੁੰਦਾ। ਤੇ ਪਰ ਇਹ ਵੀਰ ਕਹਿੰਦਾ ਵੀ ਮੇਰਾ ਜਿੱਤਣਾ ਚਾਹੀਦਾ। ਤੇ ਵੇਖੋ ਦਰਸ਼ਕ, ਦਰਸ਼ਕ ਮਾਰਦੇ ਚੀਕਾਂ। ਨਹੀਂ ਨੰਬਰ ਤੇ ਆਉਣ ਵਾਲਾ ਤਾਂ ਭਾਈ ਨਹੀਂ ਆਉਣ ਵਾਲਾ, ਇਹ 'ਚ ਕਿਹੜੀ ਗੱਲ ਆ, ਧੱਕਾ ਥੋੜ੍ਹਾ ਇੱਥੇ ਕਿਸੇ ਦਾ। ਦਰਸ਼ਕ ਮਾਰਦੇ ਚੀਕਾਂ, ਕਹਿੰਦੇ ਕੱਢੋ ਰਿੰਗ ਚੋਂ। ਤੇ ਹੁਣ ਸਮਾਂ ਦੱਸੂ ਵੀ ਕੀ ਬਣਦਾ। ਲਾਈਨ ਅਪ ਕੀਤੇ ਹੋਏ ਆ ਸਾਰੇ ਝੋਟੇ ਹੀ ਤੇ ਬਰੀਕੀਆਂ ਚੈੱਕ ਹੋ ਰਹੀਆਂ ਤੇ ਨਾਲ ਨਾਲ ਰੌਲਾ ਪੈ ਰਿਹਾ।
ਹਾਂਜੀ ਬਾਈ ਜੀ, ਆਪਣੇ ਬਾਈਕਾਂ ਦਾ ਧਿਆਨ ਰੱਖੋ।
ਦੇਖਦੇ ਕੀ ਬਣੂ।
PB 19 B 1543, PB 19 B 1543 number ਕਾਰ ਲੈ ਗਿਆ ਕੋਈ ਗਲੀ ਦੀ।
ਦਰਸ਼ਕ ਪੱਬਾਂ ਤੇ ਹੋਏ ਖੜ੍ਹੇ ਆ ਸਾਰੇ ਹੀ, ਦਰਸ਼ਕ ਵੀ ਪੱਬਾਂ ਤੇ ਹੋਏ ਖੜ੍ਹੇ ਆ ਸਾਰੇ, ਕਿਉਂਕਿ ਹੁਣ ਮੁਕਾਬਲਾ ਸਖਤ ਹੋ ਚੁੱਕਿਆ ਕੌਡੀ ਵਾਲਿਆਂ ਵਾਂਗੂ।
ਕੋਈ ਕਹਿੰਦਾ ਭੁਲੇਖੇ ਨਾਲ ਲੈ ਗਿਆ ਜਾਂ ਕੋਈ ਜਾਣ ਪਛਾਣ ਵਾਲਾ ਲੈ ਗਿਆ, ਜਿਹਨੂੰ ਪਤਾ ਹੋਊ ਉਹਦੀ ਚੱਕ ਚਾਹੀਦੀ ਆ। ਠੀਕ ਹੈ ਜੀ, ਕਾਰ ਲੈ ਗਿਆ ਆਪਣੇ ਸੱਜਣਾ ਦਾ ਧਿਆਨ ਰੱਖੋ।
ਅੱਧੇ ਅੱਧੇ ਪੁਆਇੰਟ ਤੇ ਜਿੱਤਣ ਵਾਲੀ ਗੱਲ ਹੋਈ ਪਈ ਆ।
ਹਰਿਆਣੇ ਵਾਲੇ ਮੰਨੇ ਨਹੀਂ, ਕਹਿੰਦੇ ਵੀ ਸਾਡਾ ਝੋਟਾ ਫਸਟ ਪੋਜੀਸ਼ਨ ਤੇ ਆਉਣਾ ਚਾਹੀਦਾ ਸੀ। ਫਿਰ ਦਰਸ਼ਕਾਂ ਨੇ ਵੀ ਚੀਕਾਂ ਛੱਡਤੀਆਂ ਵੀ ਜੇ ਨਹੀਂ ਤਾਂ ਭਾਈ ਸਾਹਿਬ ਇਹਨਾਂ ਨੂੰ ਕਰੋ ਬਾਹਰ। ਤੇ ਫਿਰ ਜੱਜ ਸਾਹਿਬਾਨਾਂ ਨੇ ਆਪਦੇ ਹਿਸਾਬ ਨਾਲ ਜਿਹੜੇ ਉਹ ਪੋਜੀਸ਼ਨਾਂ ਸਾਰੀਆਂ ਦੱਸਤੀਆਂ ਵਾ ਝੋਟਿਆਂ ਦੀਆਂ ਤੇ ਇਹ ਝੋਟਾ ਬਾਹਰ ਲੈ ਗਿਆ ਆਪਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਵਧਾਈਆਂ ਜੀ।
ਸਵਾ ਵਧਾਈਆਂ ਜੀ।
ਕਿਹੜੇ ਨੰਬਰ ਤੇ ਆ ਗਿਆ ਬਾਈ ਹੁਣਾਂ ਦਾ?
ਫਸਟ ਆਇਆ ਵੀਰੇ।
ਫਸਟ ਆਇਆ।
ਹਾਂਜੀ।
ਮੋਹਰਾ ਨਸਲ ਦੇ ਵਿੱਚੋਂ ਜਿਹੜੇ ਅਡਲਟ ਬੁੱਲਾਂ ਦੇ ਵਿੱਚੋਂ ਬਾਈ ਹੁਣਾਂ ਦਾ ਝੋਟਾ ਜਿਹੜਾ ਉਹ ਫਸਟ ਆ ਚੁੱਕਿਆ ਵਾ। ਕੀ ਨਾਮ ਬਾਈ ਝੋਟੇ ਦਾ ਆਪਣੇ ਦਾ?
ਦਲੇਰ, ਦਲੇਰ ਆ ਵੀਰੇ, ਛੀਨੀਵਾਲ ਕਲਾਂ।
ਦਲੇਰ। ਪਿੰਡ ਕਿਹੜਾ?
ਛੀਨੀਵਾਲ ਕਲਾਂ।
ਜ਼ਿਲ੍ਹਾ?
ਬਰਨਾਲਾ ਜੀ।
ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਛੀਨੇਵਾਲ ਪਿੰਡ ਆ ਬਾਈ ਹੁਣਾਂ ਦਾ ਤੇ ਫਸਟ ਆਇਆ ਬਾਈ ਹੁਣਾਂ ਦਾ ਝੋਟਾ। ਕਿੰਨੇ ਚਿਰ ਦਾ ਬਾਈ ਇਹ?
ਇਹ 4.25 ਸਾਲ ਦਾ ਜੀ।
4.25 ਸਾਲ।
ਹਾਂਜੀ।
ਤੇ ਕਿਹੜੀਆਂ ਖੂਬੀਆਂ ਨੇ ਇਹਨੂੰ ਫਸਟ ਲੈ ਕੇ ਆਂਦਾ?
ਵੀਰੇ, ਤਾਂ ਹੁਣ ਜੱਜ ਹੀ ਦੱਸਣਗੇ, ਬਰੀਕੀਆਂ ਬਹੁਤ ਨੇ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ 21-22 ਬੁੱਲ ਸੀਗੇ ਜਿਨ੍ਹਾਂ ਦੇ ਵਿੱਚੋਂ ਫਸਟ ਕੱਢਣਾ ਬਹੁਤ ਔਖਾ ਹੋ ਜਾਂਦਾ ਜੱਜਾਂ ਵਾਸਤੇ, ਪਰ ਉਹਨਾਂ ਨੇ ਬਰੀਕੀਆਂ ਨੂੰ ਚੈੱਕ ਕਰਕੇ ਘੰਟੇ ਤੋਂ ਉੱਪਰ ਸਮਾਂ ਹੋ ਗਿਆ, ਡੇਢ ਘੰਟੇ ਦੇ ਕਰੀਬ ਤਕਰੀਬਨ ਉਦੋਂ ਦੇ ਦੇਖ ਰਹੇ ਆ ਤੇ ਹੁਣ ਫਸਟ ਆਇਆ ਬਾਈ ਉਹਨਾਂ ਦਾ ਝੋਟਾ।
ਹਾਂਜੀ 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 ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਮਿਹਰਬਾਨੀ ਜੀ।
ਧੰਨਵਾਦ ਜੀ।
ਇਹ ਝੋਟਾ ਫਸਟ ਆਇਆ ਜੀ ਬਾਈ ਹੁਣਾਂ ਦਾ ਛੀਨੇਵਾਲ ਪਿੰਡ ਤੋਂ, ਤੇ ਦਰਸ਼ਕ ਵੀਰ ਜਿਹੜੇ ਆ ਉਹ ਬਹੁਤ ਜ਼ਿਆਦਾ ਖੁਸ਼ ਆ। ਤੇ ਫਸਟ ਨੰਬਰ ਬਾਈ ਹੁਣਾਂ ਨੂੰ ਮਿਲਿਆ ਵਾ। ਬਹੁਤ ਸੋਹਣਾ ਝੋਟਾ ਬਾਈ ਹੁਣਾਂ ਦਾ ਤਿਆਰ ਕੀਤਾ ਹੋਇਆ। ਇਹ ਜਿਹੜਾ ਝੋਟਾ ਇਹ ਦੂਜੇ ਨੰਬਰ ਤੇ ਆਇਆ ਵਾ, ਬਹੁਤ ਸੋਹਣਾ ਝੋਟਾ ਵਾ। ਜੱਜਾਂ ਨੇ ਬਹੁਤ ਟਾਈਮ ਲਾਇਆ ਵਾ ਇਹਨਾਂ ਨੂੰ ਫਸਟ, ਸੈਕਿੰਡ, ਥਰਡ ਕੱਢਣ ਵਾਸਤੇ। ਇਹ ਜਿਹੜਾ ਬੁੱਲ ਆ, ਇਹ ਅਡਲਟ ਮੋਹਰਾ ਬੁੱਲਾਂ ਦੇ ਵਿੱਚੋਂ ਸੈਕਿੰਡ ਆ, ਤੀਜੇ ਨੰਬਰ ਤੇ ਆਇਆ। ਬਹੁਤ ਜ਼ਿਆਦਾ ਸੋਹਣਾ ਝੋਟਾ ਸੀਗਾ ਇਹ। ਸਾਰਿਆਂ ਦੀ ਨਿਗਾਹ ਇਸ ਝੋਟੇ ਤੇ ਰਹੀ ਆ, ਸਾਰਿਆਂ ਨਾਲੋਂ ਕੱਦ ਉੱਚਾ ਸੀ ਤੇ ਬਹੁਤ ਸੋਹਣਾ ਸੀ। ਸਰੀਰ ਦੀ ਬਣਤਰ, ਤੋਰਾ ਤੇ ਪਰ ਹੈ ਥੋੜਾ ਜਿਹਾ ਕੱਬੇ ਸੁਭਾਅ ਦਾ, ਤੇ ਵੇਖਣ ਨੂੰ ਅਗਲਾ ਕਹਿ ਦਿੰਦਾ ਦੇਸੀ ਜਿਹਾ ਜੱਟ ਲਈ ਫਿਰਦਾ ਝੋਟਾ, ਤੇ ਤੀਜੇ ਨੰਬਰ ਤੇ ਆ ਗਿਆ। ਬਹੁਤ ਜ਼ਿਆਦਾ ਸੁਨੱਖਾ ਝੋਟਾ ਸੀਗਾ।
ਮਿਹਨਤ ਤਾਂ ਹਰ ਕੋਈ ਕਰਦਾ, ਪਰ ਜਦੋਂ ਮਾਲਕ ਕਿਸੇ ਦੀ ਮਿਹਨਤ ਨੂੰ ਰੰਗ ਭਾਗ ਲਾਉਂਦਾ ਨਾ, ਅਸਲ ਖੁਸ਼ੀ ਤਾਂ ਉਦੋਂ ਹੁੰਦੀ ਆ। ਤੇ ਬਾਈ ਹੁਣ ਪੂਰਾ ਖੁਸ਼ ਆ ਕਿਉਂਕਿ ਸਾਂਭ ਸੰਭਾਲ ਬੜੀ ਮਿਹਨਤ ਕੀਤੀ ਆ ਬਾਈ ਨੇ ਇਹਦੇ ਤੇ, ਤੇ ਅੱਜ ਇਹਨੇ ਤੀਜਾ ਸਥਾਨ ਪ੍ਰਾਪਤ ਕਰਕੇ ਬਾਈ ਦੀ ਖੁਸ਼ੀ ਨੂੰ ਚਾਰ ਚੰਨ ਲਾਤੇ ਆ। ਬਹੁਤ ਵਧਾਈਆਂ ਬਾਈ ਨੂੰ।
ਇਹ ਚੌਥੇ ਨੰਬਰ ਤੇ ਆਇਆ ਵਾ ਝੋਟਾ, ਬਹੁਤ ਸੋਹਣਾ ਝੋਟਾ ਇਹ ਵੀ, ਕਿਉਂਕਿ ਇੰਨੇ ਝੋਟੇ ਆਏ ਸੀ 22, 23, ਓਨੇ ਦੇ ਵਿੱਚੋਂ ਇੱਕ ਨੂੰ ਹਨਾ ਕੋਈ ਪੋਜੀਸ਼ਨ ਦੇਣੀ ਬਹੁਤ ਜ਼ਿਆਦਾ ਔਖੀ ਆ। ਜੱਜ ਸਾਹਿਬਾਨਾਂ ਨੇ ਬੜੀਆਂ ਬਰੀਕੀਆਂ ਲਾਈਆਂ, 1.5-2 ਘੰਟਿਆਂ ਦੇ ਕਰੀਬ ਹੀ ਤਕਰੀਬਨ ਸਮਾਂ ਹੋ ਗਿਆ, ਅਸੀਂ ਘੰਟੇ ਦਾ ਅੰਦਾਜ਼ਾ ਲਾਇਆ ਸੀ। ਤੇ ਇਹ ਝੋਟਾ ਜਿਹੜਾ ਚੌਥੇ ਨੰਬਰ ਤੇ ਕੱਢਿਆ ਵਾ ਉਹਨਾਂ ਨੇ, ਬਹੁਤ ਸੋਹਣਾ ਵਾ ਇਹ ਵੀ ਝੋਟਾ।